ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਬਸ ਜੀ ਇੱਥੇ ਹੋ ਗਿਆ ਸੀ ਸੁਬਾਹ ਦਾ ਟਾਈਮ ਤੇ ਮੈਂ ਉੱਠ ਚੁੱਕੀ ਸੀ। ਮੈਂ ਉੱਠੀ ਸੀ ਅੱਜ ਪੰਜ ਵਜੇ ਦਾ ਅਲਾਰਮ ਲਾਇਆ ਸੀ ਤੇ ਮੈਂ ਉੱਠ ਗਈ ਸੀ ਟਾਈਮ ਨਾਲ ਹੀ। ਤੇ ਕਿਉਂਕਿ ਅੱਜ ਹੈਗਾ ਸੀ ਸੰਡੇ ਦਾ ਦਿਨ ਵੈਸੇ ਤਾਂ, ਅਤੇ ਪਰ ਮੈਂ ਜਲਦੀ ਇਸ ਕਰਕੇ ਉੱਠੀ ਸੀ ਕਿਉਂਕਿ ਮੈਂ ਧੋਣੇ ਸੀ ਕੱਪੜੇ ਅਤੇ ਫਿਰ ਆਪਾਂ ਚੁਪਹਿਰਾ ਸਾਹਿਬ 'ਤੇ ਵੀ ਜਾਣਾ ਸੀ, ਗੁਰਦੁਆਰਾ ਸਾਹਿਬ ਚੁਪਹਿਰਾ ਕੱਟਣ। ਅਤੇ ਫਿਰ ਮੈਨੂੰ ਆਏਂ ਸੀ ਵੀ ਮੈਂ ਫਟਾਫਟ ਕੰਮ ਨਿਬੇੜਾਂ ਹੈ ਨਾ। ਅਤੇ ਬਾਕੀ ਬੱਚੇ ਕਹਿ ਰਹੇ ਸੀ ਕਿ ਅਸੀਂ ਆਲੂ ਵਾਲੀ ਰੋਟੀ ਖਾਣੀ ਆ ਅਤੇ ਵੀ ਤੂੰ ਸਾਨੂੰ ਆਲੂ ਵਾਲੀ ਰੋਟੀ ਬਣਾ ਕੇ ਦੇਈ। ਅਤੇ ਮੈਂ ਫਿਰ ਕਿਹਾ, ਮੈਂ ਕਿਹਾ ਚੱਲ ਵੀ ਹੈ ਨਾ ਵੀ ਬੱਚੇ ਚੱਲ ਸੰਡੇ ਨੂੰ ਹੀ ਹੁੰਦਾ ਵੀ ਉਹਨਾਂ ਨੂੰ ਐਂ ਹੁੰਦਾ ਵੀ ਕੁਛ ਨਾ ਕੁਛ ਬਣਾ ਕੇ ਸਾਨੂੰ ਹੈ ਨਾ ਦੇਵੇ ਮੰਮਾ। ਅਤੇ ਫਿਰ ਮੈਂ ਕਿਹਾ ਚੱਲ ਕੋਈ ਨਾ ਵੀ ਬਣਾ ਲਾਂਗੇ। ਅਤੇ ਫਿਰ ਮੈਂ ਪੰਜ ਵਜੇ ਦਾ ਅਲਾਰਮ ਲਾ ਕੇ ਬਸ ਪੈ ਗਈ ਸੀ ਅਤੇ ਫਿਰ ਮੈਂ ਸਵਾ ਕੁ ਪੰਜ ਉੱਠ ਗਈ ਸੀ। ਅਤੇ ਬਸ ਇੱਥੇ ਫਿਰ ਮੈਂ ਆਪਦਾ ਫਰੈਸ਼ ਹੋ ਕੇ ਫਿਰ ਮੈਂ ਚਾਹ ਪਾਣੀ ਬਣਾਇਆ ਆਪਦਾ। ਚਾਹ ਪਾਣੀ ਬਣਾ ਕੇ ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਚਾਹ ਪਾਉਣ। ਅਤੇ ਸੁਨੇਹਾ ਨੂੰ ਮੈਂ ਉਠਾ ਕੇ ਆਈ ਸੀ, ਮੈਂ ਕਿਹਾ ਚਾਹ ਪੀ ਲਾ। ਅਤੇ ਕਿਉਂਕਿ ਮੈਨੂੰ ਐਂ ਸੀ ਸੁਨੇਹਾ ਅਤੇ ਮੈਂ ਸੀ ਵੀ ਨਹਾ ਧੋ ਕੇ ਆਪਦਾ ਮੰਦਰ ਜਾ ਆਈਏ ਟਾਈਮ ਨਾਲ, ਵੀ ਚੱਲ ਫਿਰ ਆਪਦਾ ਕੰਮ ਧੰਦਾ ਬੰਦਾ ਕਰੀ ਜਾਂਦਾ ਹੈ ਨਾ। ਵੀ ਮੰਦਰ ਕੱਲ੍ਹ ਵੀ ਅਸੀਂ ਮਿਸ ਕਰਤਾ ਸੀ ਜਾਣਾ, ਅਤੇ ਕੱਲ੍ਹ ਅਸੀਂ ਸਾਫ਼ ਸਫਾਈ 'ਤੇ ਲੱਗੇ ਹੋਏ ਸੀ ਅਤੇ ਰੂਮ ਦੇ ਵਿੱਚ, ਅਤੇ ਕੱਲ੍ਹ ਸਾਥੋਂ ਜਾਇਆ ਨਹੀਂ ਗਿਆ। ਫਿਰ ਨਾ ਜਦੋਂ ਨਾ ਜਾਈਏ, ਆਪਾਂ ਡੇਲੀ ਜਾਂਦੇ ਹੋਈਏ ਅਤੇ ਇੱਕ ਦਿਨ ਨਾ ਜਾਈਏ, ਨਾਗਾ ਪੈ ਜਾਏ, ਅਤੇ ਫਿਰ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਪਣੀ ਨਾ ਕੋਈ ਚੀਜ਼ ਗਵਾਚ ਗਈ ਹੋਵੇ, ਵੀ ਆਪਾਂ ਕਿਸੇ ਨੂੰ ਮਿਸ ਕਰ ਰਹੇ ਹੁੰਦੇ ਹਾਂ ਹੈ ਨਾ, ਐਂ ਲੱਗਦਾ ਹੁੰਦਾ। ਅਤੇ ਕੱਲ੍ਹ ਵੀ ਮੈਨੂੰ ਐਂ ਲੱਗੀ ਜਾਵੇ ਵੀ ਗਏ ਨਹੀਂ ਆਪਾਂ ਮੰਦਰ, 'ਤੇ ਮੈਨੂੰ ਐਂ ਲੱਗੀ ਜਾਵੇ ਸਾਰਾ ਦਿਨ ਵੀ ਹੈ ਨਾ ਪਤਾ ਨਹੀਂ ਮੈਂ ਕੀ, ਮੇਰਾ ਕੀ ਗਵਾਚ ਗਿਆ, ਮੇਰੀ ਚੀਜ਼ ਕੀ ਗਵਾਚ ਗਈ ਕੋਈ, ਅਤੇ ਮੈਨੂੰ ਐਂ ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਅੱਜ ਬਸ ਮੈਂ ਕਿਹਾ ਨਹੀਂ ਵੀ ਮੈਂ ਪਹਿਲਾਂ ਮੰਦਰ ਜਾ ਕੇ ਆਪਦਾ ਪੂਜਾ ਪਾਠ ਕਰਕੇ ਫਿਰ ਆਪਦਾ ਕੋਈ ਮਰਜ਼ੀ ਕੰਮ ਕਿਵੇਂ ਮਰਜ਼ੀ ਕਰੀ ਚੱਲਾਂ। ਅਤੇ ਫਿਰ ਮੈਨੂੰ ਐਂ ਨਹੀਂ ਹੈਗਾ ਵੀ ਮੈਂ ਹੈ ਨਾ ਮੈਂ ਮੰਦਰ ਨਹੀਂ ਗਈ, ਵੀ ਮੈਨੂੰ ਆਪਦੇ ਦਿਲ ਨੂੰ ਤਸੱਲੀ ਮਿਲ ਜਾਂਦੀ ਵੀ ਮੈਂ ਜਾ ਆਈ। ਅਤੇ ਚਲੋ ਜੀ ਬਸ ਇੱਥੇ ਫਿਰ ਮੈਂ ਆਪਦੀ ਚਾਹ ਪਾਣੀ ਪਾ ਲਿਆ ਸੀ ਗਲਾਸਾਂ ਦੇ ਵਿੱਚ ਅਤੇ ਇੱਥੇ ਮੈਂ ਲੱਗ ਗਈ ਸੀ ਆਲੂ ਉਬਾਲਣ। ਅਤੇ ਪਹਿਲਾਂ ਮੈਂ ਕਿਹਾ ਚੱਲ ਵੀ ਹੀਟਰ 'ਤੇ ਮੈਂ ਪੰਗੇ ਪੁੰਗੇ ਲਏ, ਚੱਲਿਆ ਨਹੀਂ ਉਹ, ਅਤੇ ਪਤਾ ਨਹੀਂ ਕੀ ਹੋਇਆ ਕੱਲ੍ਹ ਦਾ। ਅਤੇ ਫਿਰ ਮੈਂ ਉਹ ਲੱਗ ਗਈ ਸੀ ਕਰਨ, ਮੈਂ ਕਿਹਾ ਚੱਲ ਮੈਂ ਨਾ ਇਹ 'ਤੇ ਕੁੱਕਰ 'ਚ ਧਰ ਦਿੰਦੀ ਹਾਂ ਗੈਸ ਦੇ ਉੱਪਰ। ਬਸ ਫਿਰ ਮੈਂ ਪਹਿਲਾਂ ਉਹਨਾਂ ਨੂੰ ਧੋਤਾ ਆਲੂਆਂ ਨੂੰ, ਚੰਗੀ ਤਰ੍ਹਾਂ ਵਾਸ਼ ਕੀਤਾ ਕਿਉਂਕਿ ਮਿੱਟੀ ਜਿਹੀ ਸੀ, ਚੰਗੀ ਤਰ੍ਹਾਂ ਮੈਂ ਵਾਸ਼ ਕਰਕੇ ਅਤੇ ਬਸ ਫਿਰ ਮੈਂ ਪਾਣੀ ਪਾ ਕੇ ਅਤੇ ਧਰ ਦੂੰਗੀ ਆਲੂਆਂ ਨੂੰ। ਅਤੇ ਬਸ ਦੋ ਸੀਟੀਆਂ ਹੀ ਲਵਾਉਂਗੀ ਅਤੇ ਦੋ ਸੀਟੀਆਂ ਲਵਾ ਕੇ ਅਤੇ ਬਸ ਫਿਰ ਮੈਂ ਇਹਨਾਂ ਨੂੰ ਹੈ ਨਾ ਉਬਲ ਜਾਣਗੇ ਚੰਗੀ ਤਰ੍ਹਾਂ। ਵਾਈਟ ਆਲੂ ਹੀ ਸੀ ਇਹ, ਰੈੱਡ ਨਹੀਂ ਲਏ ਮੈਂ। ਅਤੇ ਸਾਡੇ ਫਿਰ ਸੌ ਦੇ ਪੰਜ ਕਿੱਲੋ ਦਿੰਦਾ ਸੀ, ਮੈਂ ਢਾਈ ਕਿੱਲੋ ਲਏ ਪੰਜਾਹ ਦੇ। ਮੈਂ ਕਿਹਾ ਫਿਰ ਨਾ ਖਰਾਬ ਜਿਹੇ ਹੋ ਜਾਂਦੇ ਆ, ਵੀ ਫਿਰ ਲੈ ਲਾਂਗੇ ਚੱਲ ਆਪਾਂ। ਅਤੇ ਤਾਂ ਕਰਕੇ ਫਿਰ ਮੈਂ ਬਸ ਇੱਥੇ ਆਲੂ ਧਰ ਕੇ ਅਤੇ ਮੈਂ ਕਿਹਾ ਚੱਲ ਇੰਨੇ ਸੀਟੀਆਂ ਆ ਜਾਣਗੀਆਂ ਜਦੋਂ ਤੱਕ ਆਪਾਂ ਚਾਹ ਪਾਣੀ ਪੀਵਾਂਗੇ, ਅਤੇ ਮੈਂ ਆਪਦੀ ਬਸ ਚਾਹ ਅਤੇ ਸੁਨੇਹਾ ਦੀ ਚਾਹ ਲੈ ਜੂੰਗੀ। ਅਤੇ ਬਸ ਇਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਕਿਚਨ 'ਚ ਨਹਾ ਧੋ ਕੇ, ਅਤੇ ਨਹਾ ਲਏ ਸੀ ਆਪਾਂ ਅਤੇ ਸੁਨੇਹਾ ਗਈ ਹੋਈ ਸੀ ਨਹਾਉਣ। ਅਤੇ ਮੈਂ ਬਸ ਹੈ ਨਾ ਆਪਦਾ ਪਹਿਲਾਂ ਤਾਂ ਤੁਸੀਂ ਦੇਖਿਆ ਹੋਊਗਾ ਦੋ ਦਿਨ ਮੈਂ ਸ਼ੋਲ 'ਚ ਸੀ, ਵੀ ਸ਼ੋਲ 'ਚ ਮੈਨੂੰ ਠੰਡ ਲੱਗਦੀ ਹੁੰਦੀ ਸੀ।
ਅਤੇ ਅੱਜ ਮੈਂ ਚੁੰਨੀ ਲਈ ਸੀ ਕਿਉਂਕਿ ਨਾ ਰਾਤ ਦੀ ਗਰਮੈਸ਼ ਜਿਹੀ ਸੀ, ਪਤਾ ਨਹੀਂ ਕਾਹਤੋਂ। ਰਾਤ ਅਸੀਂ ਪੱਖਾ ਵੀ ਛੱਡਿਆ ਹੈ ਨਾ, ਪਹਿਲਾਂ ਇੱਕ ਨੰਬਰ 'ਤੇ ਛੱਡਿਆ, ਫਿਰ ਮੈਂ ਫੁੱਲ 'ਤੇ ਕੀਤਾ, ਫਿਰ ਵੀ ਮੈਨੂੰ ਗਰਮੀ ਆਈ ਜਾਵੇ, ਪਤਾ ਨਹੀਂ ਕਿਉਂ। ਫਿਰ ਹੈ ਨਾ ਸੁਬਾਹ ਮੈਂ ਜਦੋਂ ਉੱਠੀ ਤਾਂ ਫਿਰ ਮੈਨੂੰ ਮੈਂ ਗਰਮੀ ਮਹਿਸੂਸ ਹੁੰਦੀ ਸੀ, ਫਿਰ ਮੈਂ ਚੁੰਨੀ ਲੈ ਲਈ ਕੋਟਨ ਦੀ। ਅਤੇ ਬਸ ਜੀ ਇੱਥੇ ਫਿਰ ਮੈਂ ਆਪਦੇ ਆਲੂ ਹੈ ਨਾ ਜਿਹੜੇ ਮੇਰੇ ਉਬਲ ਗਏ ਸੀ ਅਤੇ ਮੈਂ ਇਹਨਾਂ ਨੂੰ ਛਾਲਣੀ ਦੇ ਵਿੱਚ ਪਾ ਦੂੰਗੀ ਅਤੇ ਹੈ ਨਾ ਧੋ ਕੇ ਚੰਗੀ ਤਰ੍ਹਾਂ। ਅਤੇ ਬਸ ਫਿਰ ਮੈਂ ਲੱਗ ਗਈ ਸੀ ਇੱਥੇ ਭਾਂਡੇ ਸਾਫ਼ ਕਰਨ। ਮੈਂ ਕਿਹਾ ਚੱਲ ਚਾਹ ਵਾਲੇ ਜਿਹੜੇ ਭਾਂਡੇ ਪਏ ਇਹਨਾਂ ਨੂੰ ਸਾਫ਼ ਕਰਦਾ ਨਾਲ ਦੀ ਨਾਲ। ਅਤੇ ਬਾਕੀ ਜਦੋਂ ਕੰਮ ਨਾਲ ਦੀ ਨਾਲ ਆਪਾਂ ਕੰਪਲੀਟ ਕਰ ਲੈਂਦੇ ਹਾਂ ਨਾ, ਫਿਰ ਜ਼ਿਆਦਾ ਫੈਲਦਾ ਜਿਹਾ ਨਹੀਂ ਕੰਮ। ਅਤੇ ਫਿਰ ਬਸ ਮੈਂ ਇੱਥੇ ਭਾਂਡੇ ਚੰਗੀ ਤਰ੍ਹਾਂ ਮਾਂਜ ਕੇ, ਧੋ ਕੇ ਚੰਗੀ ਤਰ੍ਹਾਂ ਰੱਖ ਦੂੰਗੀ, ਕੁੱਕਰ ਵਗੈਰਾ ਵੀ ਸਾਫ਼ ਕਰ ਦੂੰਗੀ। ਅਤੇ ਬਸ ਜੀ ਇਹ ਤੋਂ ਬਾਅਦ ਫਿਰ ਅਸੀਂ ਆ ਗਏ ਸੀ ਮੰਦਰ ਦੇ ਵਿੱਚ। ਅਤੇ ਮੰਦਰ ਦੇ ਵਿੱਚ ਅਸੀਂ ਇੱਥੇ ਆਏ ਬੈਠੇ ਸੀ, ਮੱਥਾ ਵਗੈਰਾ ਟੇਕ ਲਿਆ ਸੀ। ਅਤੇ ਇੱਥੇ ਮੈਂ ਵੇਟ ਕਰ ਰਹੀ ਸੀ ਇਹਦੇ ਡੈਡੀ ਦੇ ਫੋਨ ਦੀ, ਕਿਉਂਕਿ ਅਸੀਂ ਪਵਾਉਣਾ ਸੀ ਥੋਲਾ ਹੈ ਨਾ ਪੰਡਿਤ ਜੀ ਤੋਂ। ਅਤੇ ਫਿਰ ਮੈਂ ਕਿਹਾ ਵੀ ਉਹਨਾਂ ਦੇ ਕੋਲ ਆਊਗੀ, ਪੰਡਿਤ ਜੀ ਆਏ ਸੀ ਕਹਿਣ ਵੀ ਹੈ ਨਾ ਮੈਨੂੰ ਜਦੋਂ ਫਿਰ ਫੋਨ ਆਇਆ ਤਾਂ ਮੈਨੂੰ ਦੱਸ ਦਿਓ। ਫਿਰ ਅਸੀਂ ਵੇਟ ਕਰ ਰਹੇ ਸੀ, ਮੈਂ ਕਿਹਾ ਚੱਲ ਫੋਨ ਆਊਗਾ ਅਤੇ ਫਿਰ ਆਪਾਂ ਬੁਲਾ ਲਾਂਗੇ। ਅਤੇ ਮੈਂ ਅਤੇ ਸੁਨੇਹਾ ਬੈਠੇ ਸੀ ਇੱਥੇ। ਅਤੇ ਉਹ ਤੋਂ ਬਾਅਦ ਫਿਰ ਮੈਂ ਅਸੀਂ ਆ ਗਏ ਸੀ ਘਰ ਮੰਦਰ 'ਚੋਂ ਜਾ ਕੇ। ਫਿਰ ਮੈਂ ਇੱਥੇ ਮਸ਼ੀਨ ਲਾ ਗਈ ਸੀ ਮੈਂ, ਅਤੇ ਬਸ ਇੱਕ ਵਿਸਲ ਆ ਗਈ ਸੀ। ਫਿਰ ਮੈਂ ਇੱਥੇ ਲੱਗ ਗਈ ਸੀ ਕੱਪੜੇ ਹੈ ਨਾ ਮਸ਼ੀਨ 'ਚੋਂ ਕੱਢਣ। ਅਤੇ ਇੱਕ ਵਾਰ ਤਾਂ ਡਰੈਰ 'ਚ ਪਾਏ ਹੋਏ ਸੀ, ਉਹ ਮੈਂ ਕੱਢਤੇ ਸੀ ਡਰੈਰ 'ਚੋਂ। ਅਤੇ ਜਿਹੜੇ ਫੱਟੀ 'ਤੇ ਪਏ ਆ ਪੀੜ੍ਹੀ ਦੇ ਉੱਪਰ ਵਾਈਟ ਕਲਰ ਦੇ, ਇਹਨਾਂ ਨੂੰ ਮੈਂ ਨੀਲ ਦੇ ਤਾ ਸੀ ਅਤੇ ਇਹ ਮੈਂ ਹੈ ਨਾ ਡਰੈਰ ਦੇ ਵਿੱਚ ਪਾ ਦੂੰਗੀ। ਅਤੇ ਮੈਂ ਇੱਥੇ ਗੱਲਾਂ ਵੀ ਕਰੀ ਜਾਂਦੀ ਸੀ ਸੁਨੇਹਾ ਦੇ ਨਾਲ ਅਤੇ ਬਸ ਕੱਪੜਿਆਂ ਦਾ ਕੰਮ ਵੀ ਕਰੀ ਜਾਂਦੀ ਸੀ ਨਾਲ ਨਾਲ। ਅਤੇ ਕੱਪੜੇ ਕਾਫੀ ਹੋਏ ਪਏ ਸੀ ਪਾਉਣ ਵਾਲੇ ਹੈ ਨਾ, ਚਾਦਰਾਂ ਸੀ, ਬੈਡ ਦੂਜਾ ਪਿੱਲੋ ਕਵਰ ਸੀ, ਵਾਹਵਾ ਸਮਾਨ ਵੀ ਜਾਣੀ ਕਿ ਕੱਪੜੇ ਹੋ ਗਏ ਸੀ ਤਿੰਨ ਦੋ ਤਿੰਨ ਦਿਨਾਂ ਦੇ। ਬਾਕੀ ਕੱਪੜੇ ਦੂਜੇ ਵੀ ਸੀ ਹੈ ਨਾ, ਪੇਟੀਆਂ ਦੇ ਅਤੇ ਪਰਦੇ ਵਗੈਰਾ, ਅਤੇ ਪੇਟੀਆਂ ਦੇ ਕਵਰ ਹੋ ਗਏ, ਪਰਦੇ ਹੋ ਗਏ, ਸੋਫਿਆਂ ਦੇ ਕਵਰ ਹੋ ਗਏ ਹੈ ਨਾ, ਅਤੇ ਕਾਫੀ ਕੁਛ ਹੋਇਆ ਪਿਆ ਸੀ। ਫਿਰ ਮੈਂ ਕਿਹਾ ਪਹਿਲਾਂ ਮੈਂ ਪਾਉਣ ਵਾਲੇ ਕੱਪੜੇ ਧੋਲਾਂ, ਬਾਕੀ ਫਿਰ ਧੋਊਂਗੀ। ਅਤੇ ਬਸ ਇੱਥੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਅਤੇ ਕੱਪੜੇ ਦਾ ਕੰਮ ਕਰਕੇ ਮੈਂ ਸਾਰਾ ਨਿਬੇੜ ਕੇ ਅਤੇ ਮੈਂ ਕਿਹਾ ਮੈਂ ਫਟਾਫਟ ਹੈ ਨਾ ਵੀ ਆਪਦਾ ਹੁਣ ਮੈਂ ਉਹ ਕਰਾਂ, ਆਲੂ ਵਗੈਰਾ ਛਿੱਲ ਲਾਂ। ਅਤੇ ਇੱਥੇ ਮੈਂ ਪ੍ਰਸ਼ਾਦ ਰੱਖਿਆ ਹੋਇਆ ਸੀ ਅਤੇ ਅਤੇ ਪ੍ਰਸ਼ਾਦ ਸਾਨੂੰ ਮਿਲਿਆ ਸੀ ਬੂੰਦੀ ਦਾ ਅਤੇ ਲੱਡੂ ਮਿਲੇ ਸੀ ਅਤੇ ਫਿਰ ਮੈਂ ਇੱਥੇ ਰੱਖਤਾ ਸੀ, ਮੈਂ ਕਿਹਾ ਚੱਲ ਵੀ ਚਾਹ ਨਾਲ ਖਾ ਲੈਣਗੇ ਆਪੇ। ਅਤੇ ਬਸ ਫਿਰ ਮੈਂ ਇੱਥੇ ਛਿੱਲੂੰਗੀ ਆਲੂ, ਅਤੇ ਆਲੂ ਮੈਂ ਰੱਖ ਗਈ ਸੀ ਧੋ ਕੇ ਅਤੇ ਆਪਾਂ ਮੰਦਰ ਵਗ ਗਏ ਸੀ, ਇੰਨੇ ਠੰਡੇ ਹੋ ਗਏ ਸੀ ਆਲੂ ਚੰਗੀ ਤਰ੍ਹਾਂ, ਅਤੇ ਤਾਂ ਹੀ ਮੈਂ ਛਾਲਣੀ 'ਚ ਕੱਢ ਕੇ ਰੱਖ ਗਈ ਸੀ, ਮੈਂ ਕਿਹਾ ਚੱਲ ਠੰਡੇ ਹੋ ਜਾਣਗੇ ਆਉਂਦਿਆਂ ਨੂੰ। ਅਤੇ ਬਸ ਫਿਰ ਮੈਂ ਇੱਥੇ ਹੁਣ ਫਟਾਫਟ ਆਲੂ ਛਿੱਲ ਲੂੰਗੀ ਚੰਗੀ ਤਰ੍ਹਾਂ, ਛਿੱਲ ਕੇ ਅਤੇ ਫਿਰ ਆਪਾਂ ਬਸ ਫਿਰ ਮਸਾਲਾ ਮਸੂਲਾ ਤਿਆਰ ਕਰਾਂਗੇ, ਇਹਦੀ ਸਟਫੀ ਤਿਆਰ ਕਰਾਂਗੇ ਜਿਹੜੀ ਆਲੂਆਂ ਦੇ ਵਿੱਚ ਭਰਦੇ ਹਾਂ, ਅਤੇ ਉਹਦੇ ਨਾਲ ਉਹ ਤਿਆਰ ਕਰਕੇ ਫਿਰ ਆਪਾਂ ਆਲੂ ਵਾਲੀ ਰੋਟੀ ਤਿਆਰ ਕਰਾਂਗੇ। ਵਿੱਚੇ ਮੈਨੂੰ ਹੈ ਨਾ ਫਿਰ ਆਲੂ ਜਾਣੀ ਕਿ ਰੋਟੀ ਲਾਉਣੀ ਸੀ ਅਤੇ ਵਿੱਚੇ ਫਿਰ ਮੈਨੂੰ ਆਏ ਸੀ ਮਸ਼ੀਨ 'ਚ ਕੱਪੜੇ ਪਾਏ ਹੋਏ, ਫਟਾਫਟ ਮੈਂ ਗੇੜੇ ਆਈ ਜਾਂਦੇ ਸੀ, ਮੈਂ ਕੱਢੀ ਜਾਵਾਂ ਵੀ, ਅਤੇ ਵੀ ਲਾਈਟ ਦਾ ਕੋਈ ਭਰੋਸਾ ਨਹੀਂ। ਅਤੇ ਉਹੀ ਗੱਲ ਹੀ ਹੋਈ, ਅਤੇ ਲਾਈਟ ਸਾਡੇ ਹੈ ਨਾ ਸਾਢੇ ਨੌ ਵਜੇ ਦੀ ਗਈ ਸੀ ਅਤੇ ਮੈਂ ਕਿਹਾ ਕਿਤੇ ਗਈ ਹੋਈ, ਕੱਲ੍ਹ ਵੀ ਕੱਟ ਲੱਗਿਆ ਸੀ, ਦੋ ਵਜੇ ਆਈ ਸੀ। ਅਤੇ ਅਸੀਂ ਚੁਪਹਿਰਾ ਸਾਹਿਬ 'ਤੇ ਚਲੇ ਗਏ ਗੁਰਦੁਆਰਾ ਸਾਹਿਬ 'ਤੇ, ਜਦੋਂ ਅਸੀਂ ਆਏ ਤਿੰਨ ਵਜੇ ਅਤੇ ਉਦੋਂ ਦੇਖਿਆ ਲਾਈਟ ਆਈ ਨਹੀਂ ਸੀ। ਫਿਰ ਦੂਜੇ ਘਰ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਹੈਗੀ ਹੈ ਲਾਈਟ। ਅਤੇ ਫਿਰ ਹੈ ਨਾ ਵੀ ਚੈੱਕ ਚੁੱਕ ਕਰਾਈ ਬਿਜਲੀ ਵਾਲਿਆਂ ਤੋਂ, ਉਹ ਕਹਿੰਦੇ ਵੀ ਨਹੀਂ ਹੈ ਨਾ, ਮੀਟਰ ਦੇ ਵਿੱਚੋਂ ਮੀਟਰ ਤੱਕ ਤਾਂ ਆਉਂਦੀ ਹੈ ਲਾਈਟ, ਵੀ ਅਗਾਂਹ ਨਹੀਂ ਆਉਂਦੀ ਹੈਗੀ, ਵੀ ਹੈ ਨਾ ਕੰਪਲੇਂਟ ਲਿਖਾਉਣੀ ਪੈਣੀ ਹੈ ਤੁਹਾਨੂੰ ਬਿਜਲੀ ਘਰ 'ਚ। ਅਤੇ ਪਤਾ ਨਹੀਂ ਕੀ ਹੈ ਨਾ ਦਿੱਕਤ ਆ ਗਈ, ਇੱਕੋ ਦਮ ਪ੍ਰੋਬਲਮ ਆ ਗਈ ਬਿਜਲੀ ਦੀ। ਅਤੇ ਬਸ ਫਿਰ ਮੈਂ ਹੈ ਨਾ ਮੈਂ ਕਿਹਾ ਚੱਲ ਵੀ ਅੱਜ ਤਾਂ ਸੰਡੇ ਸੀ, ਉਹ ਬਹਿੰਦੇ ਹੁੰਦੇ ਆ ਇੱਥੇ ਗੁਰਦੁਆਰਾ ਸਾਹਿਬ 'ਚ ਜਿਹੜੇ ਬਿਜਲੀ ਵਾਲੇ ਹੁੰਦੇ ਆ, ਅਤੇ ਉਹਨਾਂ ਨੂੰ ਕੰਪਲੇਂਟ ਲਿਖਾਉਣੀ ਪੈਂਦੀ ਹੈ, ਫਿਰ ਉਹ ਆ ਕੇ ਠੀਕ ਕਰਦੇ ਆ ਜਾਂ ਦੇਖਦੇ ਆ ਵੀ ਕੀ ਹੈ ਨਾ ਪ੍ਰੋਬਲਮ ਹੈ। ਅਤੇ ਉਹ ਅੱਜ ਤਾਂ ਫਿਰ ਸੰਡੇ ਸੀ, ਹੈ ਨਹੀਂ ਸੀ, ਨਹੀਂ ਤਾਂ ਦਸ ਤੋਂ ਪੰਜ ਵਜੇ ਤੱਕ ਬਹਿੰਦੇ ਆ। ਅਤੇ ਫਿਰ ਮੈਂ ਕਿਹਾ ਹੁਣ ਤਾਂ ਕੱਲ੍ਹ 'ਤੇ ਗੱਲ ਚਲੀ ਗਈ, ਕੱਲ੍ਹ ਦਾ ਵੀ ਨਹੀਂ ਹਜੇ ਪਤਾ ਵੀ ਜਦੋਂ ਆਪਾਂ ਕੰਪਲੇਂਟ ਲਿਖਾਤੀ ਵੀ ਉਦੋਂ ਆ ਜਾਣਗੇ ਕਿ ਕਿਵੇਂ ਹੈ ਨਾ, ਉਹਨਾਂ ਦੀ ਆਪਦੀ ਮਰਜ਼ੀ ਹੁੰਦੀ ਆ, ਹੁਣ ਆਪਾਂ ਵੀ ਜ਼ੋਰ ਪਾ ਨਹੀਂ ਸਕਦੇ ਅਗਲੇ 'ਤੇ, ਵੀ ਕੰਪਲੇਂਟ ਦਾ ਹੁੰਦਾ ਆਪਣਾ ਬਸ ਕੰਮ ਵੀ ਕੰਪਲੇਂਟ ਲਿਖਾਉਣਾ, ਬਾਕੀ ਹੈ ਨਾ ਦੇਖਦੇ ਆ ਮੰਡੇ ਨੂੰ ਜਾ ਕੇ ਫਿਰ ਕੀ ਬਣਦਾ। ਅਤੇ ਮੇਰੇ ਤਾਂ ਕੱਪੜੇ ਵੀ ਅੱਧ ਵਿਚਾਲੇ ਪਏ ਸੀ ਮਸ਼ੀਨ ਦੇ ਵਿੱਚ, ਫਿਰ ਮੈਂ ਹੈ ਨਾ ਪਾਣੀ 'ਚੋਂ ਕੱਢ ਕੇ ਮੈਂ ਫੱਟੀ ਦੇ ਉੱਪਰ ਰੱਖ ਤੇ, ਮੈਂ ਕਿਹਾ ਚੱਲ ਨੁੱਚੜ ਜਾਣਗੇ ਰਾਤੋਂ ਰਾਤ, ਵੀ ਸਵੇਰੇ ਸੁੱਕਣੇ ਪਾ ਦਾਂਗੇ, ਹੁਣ ਇਹੀ ਹੱਲ ਹੈ। ਅਤੇ ਬਾਕੀ ਧੋਣ ਜਿਹੜੇ ਪਾਉਣ ਵਾਲੇ ਕੱਪੜੇ ਉਹ ਤਾਂ ਆਪਣੇ ਧੋਤੇ ਗਏ ਸੀ, ਡਰਾਇਰ ਹੋ ਗਏ ਸੀ, ਧੁੱ ਧੁੱਪੇ ਪਾ ਗਈ ਸੀ ਮੈਂ, ਸੁੱਕ ਗਏ ਸੀ। ਅਤੇ ਬਾਕੀ ਹੈ ਨਾ ਆਹੀ ਰਹਿੰਦੇ ਸੀ ਪਰਦੇ ਵਗੈਰਾ, ਪੇਟੀਆਂ ਦੇ ਕਵਰ, ਸੋਫਿਆਂ ਦੇ ਕਵਰ, ਅਤੇ ਹੈ ਨਾ ਬਸ ਮੈਂ ਕਿਹਾ ਚੱਲ ਇਹ ਫਿਰ ਦੇਖੀ ਜਾਊਗੀ, ਜਦੋਂ ਲਾਈਟ ਆਊਗੀ ਉਦੋਂ ਧੋਵਾਂਗੇ। ਅਤੇ ਅਸੀਂ ਫਿਰ ਅੱਜ ਹੈ ਨਾ ਵੀ ਜਾਣੀ ਕਿ ਬਹੁਤ ਵੱਡੀ ਪ੍ਰੋਬਲਮ ਹੋ ਗਈ ਲਾਈਟ ਦੀ। ਅਤੇ ਹੁਣ ਫਿਰ ਮੈਂ ਕਿਹਾ ਚੱਲ ਇਨਵੈਟਰ 'ਤੇ ਵੀ ਕੁਛ ਨਾ ਛੱਡੋ, ਅਤੇ ਵੀ ਲਾਈਟ ਹੈ ਨਹੀਂ ਗੀ, ਅਤੇ ਵੀ ਪੱਖਾ ਰਾਤ ਨੂੰ ਛੱਡਣਾ ਫਿਰ ਪੈਣਾ ਹੈ ਨਾ, ਔਖਾ ਹੋ ਜਾਊਗਾ। ਚੱਲ ਦੁੱਧ ਵਗੈਰਾ ਅਤੇ ਆਟਾ ਜਿਹੜਾ ਹੁੰਦਾ ਉਹ ਤਾਂ ਚੱਲ ਆਪਾਂ ਦੂਜੇ ਘਰ ਵਾਲਿਆਂ ਨੇ ਰੱਖਿਆ ਹੁੰਦਾ ਫਰਿੱਜ ਦੇ ਵਿੱਚ।
ਵੀ ਚਲੋ ਜੀ, ਆਪਣਾ ਹੋ ਗਿਆ ਆਟਾ ਤਿਆਰ। ਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਥੇ ਜਿਹੜੀ ਆਪਾਂ ਰੋਟੀ 'ਚ ਸਟਫੀ ਭਰਨੀ ਆ ਆਲੂਆਂ ਦੀ, ਉਹ ਮੈਂ ਤਿਆਰ ਕਰ ਰਹੀ ਸੀ। ਇਹਦੇ ਵਿੱਚ ਮੈਂ ਪਾਇਆ ਸੌਂਫ, ਧਨੀਆ, ਜਮੈਣ, ਅਦਰਕ ਅਤੇ ਮਿਰਚਾਂ ਹਰੀਆਂ ਅਤੇ ਕਾਲੀਆਂ ਮਿਰਚਾਂ ਅਤੇ ਪਿਆਜ਼ ਪਾਤੇ ਸੀ ਅਤੇ ਹੈ ਨਾ ਬਸ ਨਮਕ ਪਾਤਾ ਸੀ। ਅਤੇ ਬਸ ਫਿਰ ਮੈਂ ਪਿਆਜ਼ ਮੈਂ ਲੰਬੇ ਲੰਬੇ ਕੱਟ ਲਏ ਸੀ ਬਰੀਕ ਬਰੀਕ। ਅਤੇ ਬਸ ਇਹਨਾਂ ਨੂੰ ਮੈਂ ਪਹਿਲਾਂ ਸਾਰਾ ਸਮਾਨ ਕੁੱਟ ਲਿਆ ਸੀ, ਉਹ ਤੋਂ ਬਾਅਦ ਮੈਂ ਆਲੂ ਪਾਏ ਅਤੇ ਆਲੂ ਪਾ ਕੇ ਫਿਰ ਪਿਆਜ਼ ਪਾ ਕੇ ਨੂਣ ਪਾ ਕੇ ਬਸ ਤਿਆਰ ਕਰ ਲਈ ਸੀ ਸਟਫੀ। ਇੱਥੇ ਦੇਖੋ ਜੀ, ਦੂਸਰੇ ਰੂਮ ਦਾ ਸਮਾਨ ਬਾਹਰ ਕੱਢਿਆ ਪਿਆ। ਅਤੇ ਚਾ ਸੁਨੇਹਾ ਨੂੰ ਮੈਂ ਕਿਹਾ ਵੀ ਸੀ, ਮੈਂ ਕਿਹਾ ਰਹਿਣ ਦੇ ਵੀ ਹੈ ਨਾ, ਆਪਾਂ ਵੀ ਮੰਡੇ ਨੂੰ ਜਾਂ ਟਿਊਜ਼ਡੇ ਨੂੰ ਕਰ ਲਾਂਗੇ ਸਫਾਈ ਇੱਧਰਲੇ ਰੂਮ ਦੀ, ਅਤੇ ਪਰ ਇਹ ਕਿੱਥੇ ਮੰਨਦੀ ਆ। ਅਤੇ ਫਿਰ ਮੈਂ ਕਿਹਾ ਚੱਲ ਕਰੀ ਜਾਣ ਦੇ। ਇਹ ਕਹਿੰਦੀ ਮੈਂ ਆਪੇ ਕਰ ਲੂੰਗੀ ਵੀ ਹੈ ਨਾ, ਇੱਧਰ ਛੋਟਾ ਵੀ ਕਮਰਾ ਅਤੇ ਬਾਕੀ ਸਮਾਨ ਇੱਧਰ ਹੈ ਨਹੀਂ ਗਾ ਜ਼ਿਆਦਾ, ਵੀ ਸੋਫੇ ਆ ਅਤੇ ਕੈਬਨ ਆ ਅਤੇ ਬੈੱਡ ਜਿਹਾ ਹੈ ਨਾ, ਬਸ ਇੰਨਾ ਕਿਹੜਾ ਸਮਾਨ ਹੈ ਵੀ ਮੈਂ ਕਰ ਲੂੰਗੀ। ਮੈਂ ਕਿਹਾ ਚੱਲ ਕਰ ਲਾ ਫਿਰ ਆਪੇ। ਅਤੇ ਮੈਂ ਇੱਧਰ ਬਸ ਆਪਦਾ ਨਾਸ਼ਤਾ ਬਣਾਉਣ 'ਤੇ ਲੱਗੀ ਪਈ ਸੀ। ਮੈਂ ਕਿਹਾ ਚੱਲ ਮੈਂ ਨਾਸ਼ਤਾ ਬਣਾ ਲਾਂ ਫਟਾਫਟ, ਤਿਆਰ ਕਰਦਾ। ਅਤੇ ਮੈਨੂੰ ਕਾਹਲੀ ਬਹੁਤ ਸੀ, ਮੈਂ ਕਿਹਾ ਚੱਲ ਫਟਾਫਟ ਮੈਂ ਆਪਦਾ ਨਾਸ਼ਤਾ ਤਿਆਰ ਕਰਕੇ ਇਹਨਾਂ ਨੂੰ ਦੇਵਾਂ। ਫਿਰ ਇੱਥੇ ਬਸ ਨਾਸ਼ਤਾ ਹੋ ਗਿਆ ਤਿਆਰ। ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਅਤੇ ਰਿਸ਼ੂ ਨੂੰ ਮੈਂ ਪਾ ਕੇ ਦੇਤੀ ਸੀ ਰੋਟੀ, ਮੈਂ ਕਿਹਾ ਖਾ ਲਾ ਤੂੰ ਵੀ। ਫਿਰ ਮੈਂ ਸੁਨੇਹਾ ਨੂੰ ਵੀ ਆਵਾਜ਼ ਮਾਰਤੀ ਸੀ, ਮੈਂ ਕਿਹਾ ਤੂੰ ਵੀ ਖਾ ਲਾ ਆ ਕੇ ਗਰਮ ਗਰਮ। ਅਤੇ ਫਿਰ ਉਹ ਵੀ ਆ ਗਈ ਸੀ। ਬਸ ਦੋਨੋਂ ਭੈਣ ਭਰਾ ਕਰ ਲੈਣਗੇ ਨਾਸ਼ਤਾ ਅਤੇ ਬਸ ਫਿਰ ਮੈਂ ਵੀ ਕਰ ਲੂੰਗੀ ਰੈਡੀ ਕਰਕੇ ਸਾਰਾ ਨਾਸ਼ਤਾ ਹੈ ਨਾ ਇਹਨਾਂ ਨੂੰ ਖਵਾ ਕੇ, ਅਤੇ ਫਿਰ ਮੈਂ ਆਪਦਾ ਐਂਡ 'ਤੇ ਕਰੂੰਗੀ ਨਾਸ਼ਤਾ। ਅਤੇ ਬਸ ਹੈ ਨਾ ਫਿਰ ਮੈਨੂੰ ਆਏਂ ਸੀ, ਮੈਂ ਕਿਹਾ ਉੱਧਰੋਂ ਸੁਨੇਹਾ ਨੇ ਖਲਾਰਾ ਪਾ ਰੱਖਿਆ ਸੀ ਅਤੇ ਮੈਨੂੰ ਆਏਂ ਸੀ ਵੀ ਮੈਂ ਨਾਸ਼ਤਾ ਬਣਾ ਕੇ ਭਾਂਡੇ ਮਾਂਜ ਕੇ ਫਿਰ ਮੈਂ ਜਾਵਾਂ। ਅਤੇ ਜੀ ਆਪਾਂ ਨਾਸ਼ਤਾ ਕਰ ਲਿਆ। ਨਾਸ਼ਤੇ 'ਚ ਆਪਾਂ ਬਣਾਏ ਸੀ ਆਲੂ ਦੇ ਪਰੌਂਠੇ, ਅਤੇ ਆਲੂ ਦੇ ਪਰੌਂਠੇ ਬਣਾ ਕੇ ਅਤੇ ਹੁਣ ਮੈਂ ਚਾਹ ਪੀਣ ਲੱਗੀ। ਚਾਹ ਧਰੀ ਹੋਈ ਹੈ ਮੇਰੀ, ਇੱਧਰ ਦੇਖੋ ਜੀ ਚਾਹ, ਅਤੇ ਇੱਧਰ ਦੁੱਧ ਗਰਮ ਕਰਤਾ ਅਤੇ ਚਾਹ ਧਰੀ ਆ। ਅਤੇ ਬਾਕੀ ਹੈ ਨਾ ਕੰਮ ਸਾਰਾ ਖਿੰਡਿਆ ਪਿਆ ਹਜੇ, ਅਤੇ ਬਾਕੀ ਆ ਕੇ ਕਰਾਂਗੇ। ਮਸ਼ੀਨ 'ਚ ਕੱਪੜੇ ਧੋਤੇ ਮੈਂ, ਕੁਛ ਕੁ ਰਹਿ ਗਏ। ਓਹੋ, ਕੰਨ 'ਚ ਨਾ ਖੁਰਕ ਬਹੁਤ ਹੋ ਜਾਂਦੀ, ਖਾਜ ਜੀ, ਪਤਾ ਨਹੀਂ ਕਾਹਤੋਂ, ਪਾਣੀ ਪੂਣੀ ਹੋ ਗਿਆ ਵਿੱਚ। ਅਤੇ ਬਾਕੀ ਹੈ ਨਾ ਕੱਪੜੇ ਮੇਰੇ ਥੋੜ੍ਹੇ ਜਿਹੇ ਰਹਿ ਗਏ ਵੀ ਜਿਵੇਂ ਕੰਬਲ ਵਗੈਰਾ, ਪੇਟੀਆਂ ਦੇ ਕਵਰ ਸੀ, ਪਰਦੇ ਵਗੈਰਾ, ਸੋਫਿਆਂ ਦੇ ਕਵਰ ਹੈ ਨਾ, ਅਤੇ ਸ਼ੀਸ਼ੇ ਦਾ ਇੰਨਾ ਕੁ ਕੰਮ ਰਹਿ ਗਿਆ। ਅਤੇ ਉਹ ਲਾਈਟ ਚਲੀ ਗਈ ਹੁਣ, ਅਤੇ ਫਿਰ ਆਪਾਂ ਆ ਕੇ ਧੋਵਾਂਗੇ। ਆਪਾਂ ਜਾਣਾ ਚੁਪਹਿਰਾ ਸਾਹਿਬ 'ਤੇ, ਦਸ ਵੱਜ ਚੁੱਕੇ ਆ ਅਤੇ ਘੰਟਾ ਰਹਿ ਗਿਆ, ਗਿਆਰਾਂ ਵਜੇ ਜਾਵਾਂਗੇ ਆਪਾਂ। ਅਤੇ ਮੈਂ ਕਿਹਾ ਚੱਲ ਵੀ ਚਾਹ ਬਣਾ ਲੈਂਦੇ ਹਾਂ। ਸੁਨੇਹਾ ਕਹਿੰਦੀ ਮੈਂ ਵੀ ਪੀਣੀ ਆ। ਮੈਂ ਕਿਹਾ ਚੱਲ ਚਾਹ ਬਣਾ ਲੈਂਦੇ ਥੋੜ੍ਹੀ ਜਿਹੀ। ਅਤੇ ਆਹ ਦੇਖੋ ਜੀ, ਚਾਹ ਬਣ ਗਈ।
ਚਾਹ ਬਣ ਗਈ ਆਪਣੀ। ਤੇ ਇੱਧਰ ਹਨਾ ਸੁਨੇਹਾ ਨੇ ਸਾਰਾ ਸਮਾਨ ਬਾਹਰ ਕੱਢ ਲਿਆ ਇੱਧਰਲੇ ਰੂਮ ਦਾ ਵੀ। ਆਹ ਦੇਖੋ ਕਿੰਨਾ ਖਲਾਰਾ ਪਿਆ। ਤੇ ਕੱਲ੍ਹ ਵਾਲਾ ਨਹੀਂ ਹਜੇ ਤਾਂ ਚੱਕਿਆ ਗਿਆ ਸਾਰਾ, ਕੱਲ੍ਹ ਵਾਲਾ ਉਵੇਂ ਪਿਆ ਸਾਡੇ ਉਹ ਕੰਧੋਲੇ ਕੰਧਾਲੇ ਤੇ। ਤੇ ਕੱਪੜੇ ਇੰਨੇ ਕੁ ਧੋ ਲਏ ਆਪਾਂ, ਤੇ ਬਾਕੀ ਰਹਿੰਦੇ ਆ ਮੰਜੇ ਵਾਲੇ ਸਾਰੇ ਧੋਣ ਵਾਲੇ ਆ, ਸਿਰਹਾਣਿਆਂ ਨੂੰ ਛੱਡ ਕੇ। ਉਹ ਗੱ ਸੋਫਿਆਂ ਦੇ ਗੱਦੀਆਂ ਦੇ ਕਵਰ ਉਹ ਵੀ ਧੋਣੇ ਆ। ਤੇ ਆਹ ਸਾਰਾ ਖਲਾਰਾ ਪਾ ਲਿਆ ਉਹਨੇ, ਤੇ ਹੁਣ ਹਨਾ ਝਾੜੀ ਜਾਂਦੀ ਆ। ਤੇ ਮੈਂ ਕਿਹਾ ਝਾੜ ਲਾ ਵੀ ਸਮਾਨ ਆਪਾਂ ਆ ਕੇ ਰੱਖ ਦਾਂਗੇ, ਵੀ ਆਪਾਂ ਨਾਗਾ ਨਹੀਂ ਪਾਉਂਦੇ। ਉਹ ਕਹਿੰਦੇ ਸੀ ਰਹਿਣ ਦਿੰਦੇ ਜਾਣ ਨੂੰ, ਵੀ ਫਿਰ ਅਗਲੇ ਐਤਵਾਰ ਜਾਵਾਂਗੇ। ਮੈਂ ਕਿਹਾ ਨਹੀਂ, ਵੀ ਆਪਾਂ ਹੁਣ ਹਨਾ ਨਾਗਾ ਨਹੀਂ ਪਾਉਣਾ ਹੈਗਾ। ਪਿਛਲੇ ਸੰਡੇ ਤੋਂ ਆਪਾਂ ਸ਼ੁਰੂ ਕੀਤਾ ਚੁਪਹਿਰਾ ਸਾਹਿਬ। ਮੈਂ ਕਿਹਾ ਵੀ ਆਪਾਂ ਜਾਵਾਂਗੇ ਹਨਾ, ਕਿਉਂਕਿ ਨਾਗਾ ਪੈ ਜਾਂਦਾ ਫਿਰ ਐਵੇਂ ਹਨਾ। ਤੇ ਆਪਾਂ ਬਾਬੇ ਦੇ ਫਿਰ ਬਾਕੀ ਸੁੱਖੇ ਹੋਏ ਚੁਪਹਿਰੇ। ਮੈਂ ਕਿਹਾ ਨਹੀਂ ਵੀ ਆਪਾਂ ਜਾਵਾਂਗੇ। ਤੇ ਬਸ ਜੀ ਫਿਰ ਉਹ ਨਹਾ ਤਾਂ ਅਸੀਂ ਸੁਬਹ ਹੀ ਲਏ ਸੀ, ਬਸ ਵਾਲ ਵਗੈਰਾ ਰਹਿੰਦੇ ਵਾਹੁਣ ਵਾਲੇ, ਤੇ ਮੈਂ ਵਾਹ ਲੈਂਦੀ ਹਾਂ। ਸੁਨੇਹਾ ਨੂੰ ਵੀ ਕਿਹਾ, ਮੈਂ ਕਿਹਾ ਵਾਹ ਲਾ ਆਪਦੇ ਵਾਲ, ਕੱਪੜੇ ਵਗੈਰਾ ਪਾ ਲਾ। ਲੋਅਰ ਟੀ ਸ਼ਰਟ ਹੀ ਪਾਈ ਆ ਉਹਨੇ। ਮੰਦਰ ਵਗੈਰਾ ਜਾ ਆਏ ਸੀ ਅਸੀਂ। ਤੇ ਬਸ ਤੇ ਆਲੂ ਪਏ ਇੰਨੇ ਕੁ ਢੱਕਦੀ ਹਾਂ ਮੈਂ। ਤੇ ਉਹ ਥਾਲ ਥੂਲ ਸਾਰੇ ਮਾਂਜੇ ਸੀ, ਹੈ ਨਹੀਂ ਸੀ, ਢੱਕ ਕੇ ਫਿਰ ਰੱਖ ਦੂੰਗੀ। ਤੇ ਫਿਰ ਆਲੂ ਥੋੜ੍ਹੇ ਬਚ ਗਏ, ਮੈਂ ਲਾ ਕੇ ਨਹੀਂ ਰੱਖੀਆਂ ਰੋਟੀਆਂ, ਮੈਂ ਕਿਹਾ ਆ ਕੇ ਲਾਵਾਂਗੇ। ਤੇ ਮੈਂ ਕਿਹਾ ਵੀ ਆ ਕੇ ਫਿਰ ਗਰਮ ਚੱਲ ਹਨਾ, ਠੰਡੀਆਂ ਜਿਹੀਆਂ ਹੋਰ ਹੀ ਹੋ ਜਾਂਦੇ, ਫਿਰ ਗਰਮ ਕਰਨੀ ਪੈਂਦੀ। ਮੈਂ ਕਿਹਾ ਆ ਕੇ ਲਾ ਲਾਂਗੇ ਦੋ ਦੋ ਜਿੰਨੀਆਂ ਖਾਣੀਆਂ ਹੋਣਗੀਆਂ। ਤੇ ਬਾਕੀ ਇੱਕ ਦੋ ਬਚ ਵੀ ਗਈਆਂ ਰੋਟੀਆਂ। ਠੀਕ ਹੈ ਜੀ। ਤੇ ਬਸ ਜੀ ਫਿਰ ਹੁਣ ਆਪਾਂ ਚਾਹ ਪੀ ਕੇ ਵਾਲ ਵਗੈਰਾ ਵਾਹ ਕੇ ਤੇ ਫਿਰ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਤੇ ਕੱਲ੍ਹ ਨੂੰ ਹੈਗੀ ਹੈ ਅਹੋਈ ਅਸ਼ਟਮੀ, ਜਿਹਨੂੰ ਚੱਕਰੀ ਵੀ ਕਹਿੰਦੇ ਆ, ਕਈ ਅਹੋਈ ਅਸ਼ਟਮੀ ਕਹਿ ਦਿੰਦੇ, ਕਈ ਚੱਕਰੀ ਕਹਿ ਦਿੰਦੇ ਆ। ਵਿੱਚ ਮੰਗਲਵਾਰ ਨੂੰ ਕਹੀ ਜਾਂਦੇ ਸੀ, ਵਿੱਚੇ ਸੋਮਵਾਰ ਨੂੰ। ਤੇ ਪਹਿਲਾਂ ਤਾਂ ਸੋ ਮੰਗਲਵਾਰ ਦੇ ਪੰਡਤ ਨੂੰ ਤਾਂ ਅਸੀਂ ਪੁੱਛਿਆ ਸੀ ਮੰਦਰ 'ਚ, ਮੰਗਲਵਾਰ ਦੀ ਕਹਿੰਦੇ ਸੀ। ਫਿਰ ਕੱਲ੍ਹ ਪੰਡਤਾਣੀ ਆਈ ਸੀ ਜਿਹੜੀ ਆਪਾਂ ਨੂੰ ਕਹਾਣੀ ਸੁਣਾਉਂਦੀ ਆ, ਉਹ ਕਹਿੰਦੀ ਸੋਮਵਾਰ ਦੀ ਆ। ਪਰ ਚੱਲ ਇੱਕ ਦਿਨ ਪਿੱਛੇ ਕੀ ਇੱਕ ਦਿਨ ਅੱਗੇ ਕੀ, ਵੀ ਜਦੋਂ ਰੱਖਣੀ ਆ ਹਨਾ, ਕੱਲ੍ਹ ਨੂੰ ਰੱਖ ਲਾਂਗੇ। ਚਲੋ ਠੀਕ ਹੈ ਜੀ, ਫਿਰ ਮਿਲਦੇ। ਤੇ ਇੱਥੇ ਜੀ ਮੈਂ ਲੱਗ ਰਹੀ ਸੀ ਸੇ ਫਿਰ ਗੁਰਦੁਆਰਾ ਸਾਹਿਬ ਤੋਂ ਆ ਕੇ ਸਾਫ਼ ਸਫਾਈ ਕਰਾਉਣ ਸੁਨੇਹਾ ਨਾਲ। ਬਸ ਮੈਂ ਸਮਾਨ ਸੈੱਟ ਕਰਕੇ ਪਾ ਰਹੀ ਸੀ ਤੇ ਸਾਫ਼ ਕਰ ਰਹੀ ਸੀ। ਤੇ ਉਹ ਕਹਿੰਦੇ ਮੈਨੂੰ ਫੜਾ ਦੇ ਸਮਾਨ ਸਾਰਾ, ਵੀ ਮੈਂ ਰੱਖੀ ਜਾਂਦੀ ਹਾਂ ਤੇ ਤੁਸੀਂ ਮੈਨੂੰ ਫੜਾਈ ਚੱਲੋ। ਫਿਰ ਬਸ ਮੈਂ ਲੱਗੀ ਪਈ ਸੀ ਇੱਥੇ, ਸਾਰਾ ਸਮਾਨ ਲਿਆ ਕੇ ਰੱਖਤਾ ਸੀ ਸਾਫ਼ ਕਰਕੇ। ਤੇ ਬਸ ਫਿਰ ਇਹ ਆਪਦਾ ਹਨਾ ਸਾਰਾ ਸੈੱਟ ਕਰਕੇ ਰੱਖ ਦੂਗੀ ਜਿੱਥੇ ਚੀਜ਼ ਰੱਖਣੀ ਆ। ਤੇ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਆਪਾਂ ਫਾਈਨਲ ਲੁੱਕ ਦੋਨੋਂ ਰੂਮ ਦਾ, ਵੀ ਕਿੱਦਾਂ ਸਮਾਨ ਲੱਗਿਆ। ਹਜੇ ਤਾਂ ਕੋਈ ਸੈਟਿੰਗ ਨਹੀਂ ਬੈਠੀ। ਤੇ ਬਸ ਜੀ ਹਨਾ, ਕੱਲ੍ਹ ਵੀ ਸਾਨੂੰ ਸ਼ਾਮ ਹੋ ਗਈ ਸੀ ਤੇ ਅੱਜ ਵੀ ਹਨਾ। ਤੇ ਅੱਜ ਤਾਂ ਫਿਰ ਅਸੀਂ ਗੁਰਦੁਆਰਾ ਸਾਹਿਬ ਜਾ ਵੜੇ ਸੀ ਤਾਂ ਲੇਟ ਹੋ ਗਏ। ਤੇ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਫਾਈਨਲ ਲੁੱਕ। ਤੇ ਇੱਥੇ ਕਰਦੇ ਵੀਡੀਓ the and ਜੀ। ਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਤੇ।
ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।